ਪੰਚਾਇਤੀ ਚੋਣਾਂ ਦੇ ਦੌਰਾਨ ਕਿਵੇਂ ਵੱਡੇ ਪੱਧਰ ਤੇ ਕੋਡ ਆਫ ਕੰਡਕਟ ਦੀ, ਆਦਰਸ਼ ਚੋਣ ਜ਼ਾਬਤੇ ਦੀ ਉਲੰਘਣਾ ਕੀਤੀ ਜਾ ਰਹੀ ਹੈ, ਇਹਦੇ ਤਾਜ਼ਾ ਸਬੂਤ ਸਾਹਮਣੇ ਆਏ। ਲਗਾਤਾਰ ਮੀਡੀਆ ਦੇ ਵਿੱਚ ਇੱਕ ਵੀਡੀਓ ਘੁੰਮ ਰਹੀ ਹੈ ਜਿੱਥੇ ਸ਼ਰੇਆਮ ਚੋਣ ਜ਼ਾਬਤੇ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਕੀ ਇਹ ਭਗਵੰਤ ਮਾਨ ਦੇ ਇਸ਼ਾਰਿਆਂ ਤੇ, ਭਗਵੰਤ ਮਾਨ ਸਰਕਾਰ ਦੇ ਇਸ਼ਾਰਿਆਂ ਤੇ ਉਡਾਈਆਂ ਜਾ ਰਹੀਆਂ ਨੇ ਜਾਂ ਫਿਰ ਅਫਸਰ ਆਪ ਹੁਰਦਗੀਆਂ ਤੇ ਉਤਰੇ ਹੋਏ ਨੇ? ਦਰਅਸਲ ਮਾਮਲਾ ਕੁਝ ਇਸ ਤਰ੍ਹਾਂ ਦਾ ਹੈ ਕਿ ਜੋ ਤੁਹਾਡੇ ਨਾਲ ਸਾਂਝਾ ਕਰਨਾ ਬਣਦਾ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਲੜੀਆਂ ਜਾ ਰਹੀਆਂ ਨੇ। ਸੱਤਾਧਾਰੀ ਧਿਰ ਇੱਕ ਪਾਸੇ ਤਾਂ ਮੀਸਣੀ ਬਣਦੀ ਹੋਈ ਚੋਣ ਕਮਿਸ਼ਨ ਕੋਲ ਪਹੁੰਚ ਜਾਂਦੀ ਹੈ ਕਿ ਸਾਡੇ ਨਾਲ ਹੀ ਧੱਕਾ ਹੋਈ ਜਾਂਦਾ ਹੈ, ਪਰ ਦੂਜੇ ਪਾਸੇ ਅਮਲੋਹ ਦੇ ਬੀਡੀਪੀਓ ਦਫ਼ਤਰ ਦੇ ਵਿੱਚੋਂ ਕੁਝ ਅਜਿਹੀਆਂ ਤਸਵੀਰਾਂ ਆਈਆਂ ਨੇ ਜਿੱਥੇ ਕਿਹਾ ਜਾ ਰਿਹਾ ਹੈ ਕਿ ਚੈੱਕ ਕੱਟ ਕੇ ਦਿੱਤੇ ਜਾ ਰਹੇ ਨੇ ਪੰਚਾਇਤਾਂ ਨੂੰ ਵਿਕਾਸ ਕਾਰਜਾਂ ਦੇ ਲਈ। ਇਹ ਕਿਹਦੇ ਇਸ਼ਾਰੇ ਤੇ ਹੋ ਰਹੇ ਨੇ, ਸਵਾਲ ਇਹ ਹੈ। ਪਹਿਲਾਂ ਆਪਾਂ ਕੁਝ ਸੈਕਿੰਡਾਂ ਦੀ ਵੀਡੀਓ ਦੇਖਦੇ ਹਾਂ।
ਉਹਨਾਂ ਨੇ ਪਿੱਛੇ ਸਾਈਨ ਕਰਾਉਣੇ ਨੇ, ਕਰਾਓ ਜੇ ਲੋੜ ਹੈ ਤਾਂ। ਵਿੱਚ ਇਸ ਮੋਹਰ ਲਾ ਲਓ ਫੋਟੋ। ਜੀ ਜੀ। ਸਾਰੇ ਹੀ ਆਪਣਾ ਆਪਣਾ ਇੱਥੇ ਕੰਮ
ਅਲੱਗ ਅਲੱਗ ਫਰਮਾਂ ਤੋਂ ਆਇਆ ਹੋਣਾ।
ਉਹਨਾਂ ਨੇ ਪਿੱਛੇ ਸਾਈਨ ਕਰਾਉਣੇ ਨੇ, ਕਰਾਓ ਜੇ ਲੋੜ ਹੈ ਤਾਂ। ਵਿੱਚ ਇਸ ਮੋਹਰ ਲਾ ਲਓ ਫੋਟੋ। ਜੀ ਜੀ। ਸਾਰੇ ਹੀ ਆਪਣਾ ਆਪਣਾ ਇੱਥੇ ਕੰਮ
ਅਲੱਗ ਅਲੱਗ ਫਰਮਾਂ ਤੋਂ ਆਇਆ ਹੋਣਾ।
ਤਾਂ ਤੁਸੀਂ ਦੇਖੀ ਇਹ ਵੀਡੀਓ। ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਅਮਲੋਹ ਦੇ ਬੀਡੀਪੀਓ ਦਫ਼ਤਰ ਦੇ ਵਿੱਚ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਇਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਸ ਦੀ ਜਾਣਕਾਰੀ ਹੈ ਜੋ ਕਿ ਬਲਕਾਰ ਸਿੰਘ ਸੁਪਰਡੈਂਟ ਦੀ ਸ਼ਹਿ ਦੇ ਉੱਤੇ ਜਿਹੜੇ ਆ ਚੈੱਕ ਕੱਟੇ ਜਾ ਰਹੇ ਨੇ ਤੇ ਸੈਕਟਰੀ ਦੇ ਵੱਲੋਂ ਚੈੱਕ ਕੱਟ ਕੇ ਦਿੱਤੇ ਜਾ ਰਹੇ ਨੇ। ਚੈੱਕ ਯਾਨੀ ਕਿ ਬੈਕ ਡੇਟਸ ਪਿਛਲੀਆਂ ਤਰੀਕਾਂ ਦੇ ਵਿੱਚ ਕੱਟੇ ਜਾ ਰਹੇ ਨੇ। ਸ਼ਰੇਆਮ ਜਿਹੜੀ ਆ ਚੋਣ ਜ਼ਾਬਤੇ ਦੀ ਉਲੰਘਣਾ ਹੋ ਰਹੀ ਹੈ। ਇਹ ਜਿਹੜੀ ਵੀਡੀਓ ਹੈ ਇਹ ਬੀਡੀਪੀਓ ਬਲਾਕ ਅਮਲੋਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਹੈ, ਬਲਾਕ ਵਿਕਾਸ ਤੇ ਪੰਚਾਇਤ ਅਫਸਰ ਅਮਲੋਹ ਦੇ ਦਫ਼ਤਰ ਦੀ ਹੈ। ਮੈਂ ਕੋਸ਼ਿਸ਼ ਕੀਤੀ ਕਿ ਬੀਡੀਪੀਓ ਸਾਹਿਬ ਦਾ ਇਸ ਮਾਮਲੇ ਦੇ ਵਿੱਚ ਪੱਖ ਜਾਣਿਆ ਜਾ ਸਕੇ ਕਿ ਆਖਰ ਉਹ ਕੀ ਕਹਿਣਾ ਚਾਹੁੰਦੇ ਨੇ। ਜਿਹੜਾ ਨੰਬਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਅਧਿਕਾਰਤ ਵੈਬਸਾਈਟ ਤੇ ਬੀਡੀਪੀਓ ਅਮਲੋਹ ਦਾ ਹੈ, ਜਿਹੜਾ ਸਰਕਾਰੀ ਨੰਬਰ ਹੈ, ਉਹ ਨੰਬਰ ਲੱਗ ਨਹੀਂ ਰਿਹਾ।
ਜਿਹੜਾ ਨਿੱਜੀ ਨੰਬਰ ਦਿੱਤਾ ਗਿਆ ਬੀਡੀਪੀਓ ਸਾਹਿਬ ਦਾ, ਉਹਨਾਂ ਨੇ ਫੋਨ ਚੁੱਕਿਆ ਤੇ ਉਹਨਾਂ ਨੇ ਕਿਹਾ ਕਿ ਮੇਰੀ ਪ੍ਰਮੋਸ਼ਨ ਹੋਏ ਨੂੰ ਦੋ ਸਾਲ ਹੋ ਚੱਲੇ ਨੇ ਤੇ ਇਸ ਸਮੇਂ ਮੈਂ ਇੱਕ ਲੰਬੀ ਛੁੱਟੀ ਤੇ ਚੱਲ ਰਿਹਾ ਹਾਂ। ਸਵਾਲ ਇਹ ਪੈਦਾ ਹੁੰਦਾ ਹੈ ਇਹਦੇ ਵਿੱਚ, ਇਹ ਫਿਰ ਸਰਕਾਰ ਦੀ ਨਗਲੈ ਨਲਾਇਕੀ ਕਿ ਜੇ ਕਹਿ ਲਈਏ ਕਿ ਸਾਹਮਣੇ ਆਉਂਦੀ ਹੈ ਕਿ ਜਿਹੜਾ ਬੰਦਾ ਦੋ ਸਾਲ ਹੋ ਗਏ ਪ੍ਰਮੋਟ ਹੋਏ ਨੂੰ ਤੇ ਹੁਣ ਉਹ ਛੁੱਟੀ ਤੇ ਚੱਲ ਰਿਹਾ ਹੈ, ਨਵੇਂ ਬੀਡੀਪੀਓ ਦਾ ਨੰਬਰ ਕਿੱਥੇ ਹੈ? ਤਾਂ ਇਸ ਕਰਕੇ ਉਹਨਾਂ ਦਾ ਕੋਈ ਸਾਨੂੰ ਜਵਾਬ ਨਹੀਂ ਮਿਲ ਸਕਿਆ। ਹੁਣ ਇਹਦੇ ਵਿੱਚ ਸੱਚ ਕੀ ਆ, ਝੂਠ ਕੀ ਹੈ, ਇਹ ਤਾਂ ਅਲੱਗਾ ਗੱਲ ਹੈ, ਪਰ ਚੈੱਕ ਕੱਟੇ ਜਾਣ ਦੀ ਵੀਡੀਓ ਜ਼ਰੂਰ ਹੈ। ਅਧਿਕਾਰਤ ਤੌਰ ਦੇ ਉੱਤੇ ਇਸ ਮਾਮਲੇ ਦੇ ਵਿੱਚ ਫਿਲਹਾਲ ਕੋਈ ਪੱਖ ਸਾਹਮਣੇ ਨਜ਼ਰ ਨਹੀਂ ਆਉਂਦਾ। ਵੀਡੀਓ ਅੱਜ ਤੋਂ ਲਗਭਗ ਦੋ ਦਿਨ ਪਹਿਲਾਂ ਦੀ ਦੱਸੀ ਜਾਂਦੀ ਹੈ। ਪੰਜਾਬ ਰਾਜ ਚੋਣ ਕਮਿਸ਼ਨ ਕਿਹੜੀ ਐਸੀ ਨੀਂਦ ਦੀ ਗੋਲੀ ਖਾ ਕੇ ਸੁੱਤਾ ਹੈ ਜਿਹਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਥੱਲੇ ਕੀ ਹੋ ਰਿਹਾ? ਰਾਜਕਮਲ ਚੌਧਰੀ ਜੀ, ਕੱਲਾ ਵੋਟਾਂ ਦੀ ਐਲਾਨ ਦੀ ਪ੍ਰੈਸ ਕਾਨਫਰੰਸ ਕਰਕੇ ਗੱਲ ਨਹੀਂ ਸਰਦੀ। ਜਿਹੜਾ ਖਲਾਰਾ ਤੁਸੀਂ ਪਾਇਆ, ਇਹਨੂੰ ਤੁਸੀਂ ਹੀ ਸਮੇਟਣਾ ਹੈ। ਚੋਣਾਂ ਆਜ਼ਾਦ, ਨਿਰਪੱਖ ਤੇ ਸੁਚੱਜੇ ਤੇ ਸ਼ਾਂਤਮਈ ਤਰੀਕੇ ਨਾਲ ਕਰਾਉਣਾ ਚੋਣ ਕਮਿਸ਼ਨ ਦੀ ਜ਼ਿੰਮੇਵਾਰੀ ਹੈ, ਇਹ ਨਹੀਂ ਹੋ ਰਹੀਆਂ। ਬਾਰ-ਬਾਰ ਕਹਿ ਰਹੇ ਹਾਂ ਕਿ ਵੱਡੀਆਂ ਤਰੁੱਟੀਆਂ ਨੇ। ਅੱਜ ਅਕਾਲੀ ਦਲ ਸੁਧਾਰ ਲਹਿਰ ਨੇ ਵੀ ਕਿਹਾ ਕਿ ਸਮਾਂ ਵਧਾਇਆ ਜਾਵੇ ਨਾਮਜ਼ਦਗੀਆਂ ਦਾ। ਗੁਰਦਾਸਪੁਰ ਦੇ ਵਿੱਚ ਚੁੱਲ੍ਹਾ ਟੈਕਸ ਨਹੀਂ ਕੱਟੇ ਜਾ ਰਹੇ। ਇਸ ਮਾਮਲੇ 'ਚ ਜ਼ਿਲ੍ਹਾ ਪੁਲ ਜਿਹੜਾ ਚੋਣ ਅਧਿਕਾਰੀ ਤੇ ਡੀਸੀ ਕਮ ਡੀਸੀ ਜਿਹੜੇ ਹੈ ਗੁਰਦਾਸਪੁਰ, ਉਹਨਾਂ ਦੇ ਨਾਲ ਕਾਂਗਰਸੀ ਆਗੂਆਂ ਦੀ ਤੂੰ ਤੂੰ ਮੈਂ ਮੈਂ ਹੋ ਗਈ। ਇਸ ਤੋਂ ਇਲਾਵਾ ਜੀਰੇ ਦੇ ਵਿੱਚ ਗੋਲੀ ਚਲਾਉਣੀ ਪਈ ਪੁਲਿਸ ਨੂੰ। ਇਹ ਸਾਰੀਆਂ ਚੀਜ਼ਾਂ ਨੇ। ਕਿੱਥੇ ਹੋ ਤੁਸੀਂ? ਕਿਹੜੀ ਕਿਹੜੀ ਨੀਂਦ ਦੀ ਗੋਲੀ ਖਾਈ? ਕਿਹੜੀ ਤੁਹਾਨੂੰ ਵਧੀਆ ਕੌਫੀ ਪਿਆਈ ਜਾਵੇ, ਕਿਹੜੀ ਤੁਹਾਨੂੰ ਤਕੜੀ ਤੇਜ਼ ਪੱਤੀ ਵਾਲੀ ਚਾਹ ਪਿਆ ਕੇ ਨੀਂਦ ਚੋਂ ਉਠਾਇਆ ਜਾਵੇ? ਤੁਸੀਂ ਕਰ ਕੀ ਰਹੇ ਹੋ? ਦਫ਼ਤਰ 'ਚ ਬੈਠ ਕੇ ਤਾਂ ਚੋਣਾਂ ਨਹੀਂ ਹੋਣੀਆਂ। ਚੋਣਾਂ ਦਾ ਐਲਾਨ ਵੀ ਹੋ ਗਿਆ, ਸਾਰਾ ਕੁਝ ਹੋ ਗਿਆ। ਤੁਸੀਂ ਸੁਣਿਆ ਕਿ ਰਾਜਕਮਲ ਚੌਧਰੀ ਜਾਂ ਉਹਨਾਂ ਦੀ ਟੀਮ ਨੇ ਪੰਜਾਬ ਦਾ ਦੌਰਾ ਕੀਤਾ ਹੋਵੇ, ਪੰਜਾਬ ਦੇ ਹਾਲਾਤ ਜਾਣੇ ਹੋਣ, ਡੀਸੀਆਂ ਨੂੰ ਸੱਦਿਆ ਹੋਵੇ? ਕੁਝ ਵੀ ਨਹੀਂ। ਆਟੇ ਨਾਲ ਐ ਲਾਇਆ ਜਾਂਦਾ, ਥੁੱਕ ਨਾਲ ਜਲੇਬੀਆਂ ਕੱਢਣ ਵਾਲੀ ਗੱਲ ਹੈ ਜਿਹੜੀ ਕੀਤੀ ਜਾ ਰਹੀ ਹੈ। ਇੱਦਾਂ ਤਾਂ ਗੱਲ ਨਹੀਂ ਬਣਨੀ। ਇਸ ਤਰੀਕੇ ਨਾਲ ਤਾਂ ਲੋਕਤੰਤਰ ਦੇ ਪਹਿਲੇ ਪਹਿਲੀ ਜਿਹੜੀ ਲਹਿਰ ਤੈਅ ਹੈ, ਜਿਹੜਾ ਪਹਿਲਾ ਥੰਬ ਹੈ, ਇਹਦਾ ਮਤਲਬ ਤੁਸੀਂ ਉਹਨੂੰ ਹੀ ਖੋਖਲਾ ਕਰਨਾ ਚਾਹੁੰਦੇ ਹੋ, ਸਰਕਾਰ ਵੀ ਤੇ ਚੋਣ ਕਮਿਸ਼ਨ ਵੀ। ਅਮਲੋਹ ਵਾਲੀ ਵੀਡੀਓ ਦੇ ਉੱਤੇ ਚੋਣ ਕਮਿਸ਼ਨ ਨੇ ਹਾਲੇ ਤੱਕ ਕੋਈ ਕਾਰਵਾਈ ਅਮਲ 'ਚ ਨਹੀਂ ਲਿਆਂਦੀ ਲੱਗਦੀ। ਚਾਹੀਦਾ ਇਹ ਸੀ ਕਿ ਆਦਰਸ਼ ਚੋਣ ਜ਼ਾਬਤੇ ਦੀਆਂ ਜੇਕਰ ਉਲੰਘਣਾ ਹੋਈਆਂ ਨੇ ਤੇ ਇਸ ਵੀਡੀਓ ਦੀ ਜਾਂਚ ਕਰਾਈ ਜਾਂਦੀ ਤੇ ਇਹਦੇ ਤੇ ਜਿਹੜੇ ਜ਼ਿੰਮੇਵਾਰ ਨੇ, ਜਿਹੜਾ ਕਿ ਬਲਕਾਰ ਸਿੰਘ ਸੁਪਰਡੈਂਟ ਹੈ, ਜਿਹਦੀ ਸ਼ਹਿ ਤੇ ਦੱਸਿਆ ਜਾਂਦਾ ਹੈ ਕੀਤੇ ਗਏ, ਫਿਰ ਬੀਡੀਪੀਓ ਹੈ, ਫਿਰ ਇਹ ਸੈਕਟਰੀ ਹੈ, ਇਹਨਾਂ ਸਾਰਿਆਂ ਨੂੰ ਦੇਖਣਾ ਚਾਹੀਦਾ ਸੀਗਾ ਵੀ ਇਹ ਕਿਹੜੇ ਆਧਾਰ ਦੇ ਉੱਤੇ ਇਹ ਸਾਰਾ ਜਿਹੜਾ ਕੰਮ ਹੈ ਤੇ ਸ਼ਰੇਆਮ ਚੋਣ ਜ਼ਾਬਤੇ ਦੀਆਂ ਧੱਜੀਆਂ ਉਡਾ ਰਹੇ ਨੇ। ਸਰ ਚੋਣ ਕਮਿਸ਼ਨ ਨੂੰ ਚਾਹੀਦਾ ਕਿ ਇੱਥੇ ਫੌਰਨ ਕਾਰਵਾਈ ਕੀਤੀ ਜਾਵੇ ਤਾਂ ਜੋ ਹਰ ਕਿਸੇ ਨੂੰ, ਹਰ ਸਿਆਸੀ ਧਿਰ ਨੂੰ, ਹਰ ਉਸ ਵਿਅਕਤੀ ਨੂੰ ਜਿਹੜਾ ਇੰਡੀਪੈਂਡੈਂਟ ਆਜ਼ਾਦ ਤੌਰ ਤੇ ਲੜਨਾ ਚਾਹੁੰਦਾ ਹੈ, ਉਹਨੂੰ ਮੌਕਾ ਮਿਲ ਸਕੇ, ਉਹਦੇ ਜਿਹੜਾ ਲੋਕਤਾਂਤਰਿਕ ਤੇ ਜਮਹੂਰੀ ਤੇ ਸਿਆਸੀ ਅਧਿਕਾਰ ਹੈ ਉਹਨੂੰ ਖੋਇਆ ਨਾ ਜਾ ਸਕੇ। ਇਸ ਦੀ ਰਾਖੀ ਕਰਨਾ ਚੋਣ ਕਮਿਸ਼ਨ ਦਾ ਕੰਮ ਹੈ, ਨਹੀਂ ਤਾਂ ਘਰ ਜਾਓ, ਤੁਹਾਡੀ ਕੋਈ ਲੋੜ ਨਹੀਂ।